ਹਾਂਜੀ ਦੋਸਤੋ, ਆ ਤਿੰਨ ਤਰ੍ਹਾਂ ਦੇ ਸੰਦ ਵਿਕਾਊ ਹੈਗੇ ਜੀ। ਆ ਗੱਡੀ ਵਿਕਾਊ ਹੈ ਜੀ। ਆ ਤੁਸੀਂ ਹਿੱਸਾ ਦੇਖ ਸਕਦੇ ਆ ਤੁਸੀਂ, ਇਹਦੇ ਟਾਇਰ ਬਹੁਤ ਵਧੀਆ ਪਏ ਹੈਗੇ ਆ। ਤੇ ਇੱਕ ਟਰਾਲੀ ਤੁਹਾਨੂੰ ਉਹ ਵੀ ਵਿਖਾਉਣੇ ਹੈਗੇ ਆਪਾਂ। ਤੇ ਤਿੰਨ ਤਰ੍ਹਾਂ ਦੇ ਆ ਭਰਾ ਕੋਲੇ ਸੰਦ ਵਿਕਾਊ ਹੈਗੇ ਜੀ, ਤੇ ਸੰਪਰਕ ਕਰ ਸਕਦੇ ਆ ਤੁਸੀਂ। ਤੇ ਇੱਕ ਟਰੈਕਟਰ ਵਿਕਾਊ ਹੈਗਾ, ਤੁਹਾਨੂੰ ਉਹ ਟਰੈਕਟਰ ਦੀ ਵੀਡੀਓ ਵੀ ਦਿਖਾਉਣੇ ਹੈਗੇ ਆਪਾਂ। ਆਹ ਟਰਾਲੀ ਵਿਕਾਊ ਜੀ, ਸਣੇ ਜਾਲੀ ਲੱਗੀ ਦੇਣੀ ਹੈਗੀ ਤੁਹਾਨੂੰ, ਦੋਨੇ ਬੈੱਡ ਡਬਲ ਬੈੱਡ ਤੇ ਜੈਕ ਲੱਗਿਆ ਟਰਾਲੀ ਦੇ, 60 ਪੈਸੇ ਦੇ ਪਏ ਹੈਗੇ ਟਾਇਰ। ਇਹ ਟਰਾਲੀ ਵਿਕਾਊ ਹੈਗੀ ਜੀ। ਤੇ ਵੀਡੀਓ ਦੇਖੋ ਅੰਤ ਤੱਕ, ਤੁਹਾਨੂੰ ਤੁਸੀਂ ਇਹ ਬਾਈ ਦਾ ਨੰਬਰ ਦੇਵਾਂਗੇ ਤੇ ਟਰੈਕਟਰ ਦੀ ਵੀਡੀਓ ਤੁਹਾਨੂੰ ਦਿਖਾਉਣੇ ਆਪਾਂ ਅੱਗੇ। ਆਹ ਟਰੈਕਟਰ ਹੈਗਾ ਜੀ, AC tractor ਹੈਗਾ ਜੀ, DI 450 tractor ਹੈਗਾ ਜੀ। ਇਹਦੇ 95% ਪਿਛਲੇ ਸਾਲ ਦੇ ਟਾਇਰ ਪਵਾਏ ਗਿਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ ਜੀ। ਹਰਿਆਣਾ ਨੰਬਰ ਟਰੈਕਟਰ ਹੈਗਾ ਜੀ ਤੇ 13 ਮਾਡਲ ਟਰੈਕਟਰ ਹੈ ਜੀ। ਟਰੈਕਟਰ ਦੀ ਫੁੱਲ ਗਾਰੰਟੀ ਹੈਗੀ ਜੀ। ਪਿੰਡ ਖਿੜਕੀਆਂ ਵਾਲੇ ਖੜਾ ਜੀ, ਆਪਣੇ ਪਿੰਡ ਹੀ ਟਰੈਕਟਰ ਖੜਾ ਹੈਗਾ ਜੀ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਫੁੱਲ ਮਾਣ ਤਾਨ ਕੀਤਾ ਜਾਊਗਾ। ਤੇ 13 ਮਾਡਲ ਟਰੈਕਟਰ ਹੈਗਾ ਜੀ। ਤੇ ਚੱਲਦਾ ਸਕਰੀਨ ਤੇ ਨੰਬਰ, ਇਸ ਤੇ ਕੰਟੈਕਟ ਕਰ ਸਕਦੇ ਤੁਸੀਂ। ਤੇ ਆਪਣੇ ਪਿੰਡ ਹੀ ਲੋਕਲ ਹੀ ਖਿੜਕੀਆਂ ਵਾਲਾ ਖੜਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ। ਤੇ ਸੰਪਰਕ ਕਰ ਸਕਦੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੁਸੀਂ। ਜਿਹੜਾ ਸ਼ੇਅਰ ਕਰਕੇ ਆਊਗਾ ਉਹਦਾ ਫੁੱਲ ਮਾਣ ਤਾਨ ਕੀਤਾ ਜਾਊਗਾ। ਆ ਜਿਹੜਾ ਡੈਕ ਹੈ ਜੀ, ਨਾਲੇ ਆ ਡੈਕ ਦੇਣਾ, ਛਤਰੀ ਛਤਰੀ ਕੁਛ ਨਹੀਂ ਲਾਉਣਾ, ਬਣਿਆ ਤਰ੍ਹਾਂ ਟਰੈਕਟਰ ਦੇਣਾ ਹੈਗਾ ਜੀ। ਧੰਨਵਾਦ ਜੀ।